ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਦੇ ਰੂਬਰੂ ਹੋ ਰਿਹਾ ਇੱਕ ਨਵੀਂ ਗੱਲ ਲੈ ਕੇ ਕਿ ਅੰਮਿ੍ਤਪਾਲ ਸਿੰਘ ਮਾਹਰੋ, ਜਿਹੜਾ ਕਾਫੀ ਚਰਚਾ ਦੇ ਵਿੱਚ ਰਿਹਾ ਵਾ ਔਰ ਮਾਨ ਦਲ ਦੇ ਨਾਲ ਸੰਬੰਧਿਤ ਆ, ਉਹਦਾ ਕੰਮ ਹੀ ਹੈ ਕਿ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਜਥੇਦਾਰਾਂ ਨੂੰ ਭੰਡਣਾ, ਬਾਕੀ ਸਾਰੇ ਗਲਤ ਹੈ, ਉਹ ਇਕੱਲਾ ਚੰਗਾ। ਔਰ ਇਹਦੀ ਦੇਣ ਕੀ ਹੈਗੀ ਆ? ਜਦੋਂ ਵਿਰਾਸਤੀ ਮਾਰਗ ਦੇ ਉੱਤੇ ਇਹਨੇ ਉਹ ਮੂਰਤੀਆਂ ਭੰਨੀਆਂ ਸੀ ਜਿਹੜੇ ਸੱਭਿਆਚਾਰਕ ਦੀਆਂ ਸੀ, ਉਦੋਂ ਸ਼੍ਰੋਮਣੀ ਕਮੇਟੀ ਨੇ ਇਹਨਾਂ ਨੂੰ ਛਡਾਇਆ ਸੀ। ਐਸਜੀਪੀਸੀ ਦੇ ਵਕੀਲ ਗਏ ਸੀ। ਔਰ ਮੈਨੂੰ ਚੰਗੀ ਤਰ੍ਹਾਂ ਪਤਾ ਵਾ ਕਿ ਉਸ ਤੋਂ ਬਾਅਦ ਇਹਨੇ ਜੋ ਕੰਮ ਕੀਤੇ ਸਾਰਿਆਂ ਨੂੰ ਪਤਾ ਵਾ। ਹੁਣ ਇਹਨੇ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਾ ਰਿਹਾ ਵਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਝੂਠਾ, ਬੁੱਢਾ ਦਲ ਦਾ ਜਥੇਦਾਰ ਵੀ ਝੂਠਾ, ਦਮਦਮੀ ਟਕਸਾਲ ਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ, ਇਹ ਵੀ ਝੂਠੇ, ਇਹਨਾਂ 'ਚ ਖੂਨ ਹੀ ਹੈ ਨਹੀਂ ਗਾ, ਇਹ ਜਥੇਦਾਰ ਹੀ ਹੈ ਨਹੀਂ। ਮਤਲਬ ਇਹ ਜਿੰਨੇ ਸਿੱਖ ਜਥੇਬੰਦੀਆਂ ਦੇ ਮੁਖੀ ਨੇ ਮੌਜੂਦਾ, ਚਾਹੇ ਤਰਨਾ ਦਲ, ਭਾਵੇਂ ਬੁੱਢਾ ਦਲ, ਭਾਵੇਂ ਹਰੀਆਂ ਵੇਲਾਂ, ਭਾਵੇਂ ਦਮਦਮੀ ਟਕਸਾਲ, ਭਾਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਸਾਰਿਆਂ ਨੂੰ ਬੜੇ ਵੱਡੇ ਪੱਧਰ ਤੇ ਜ਼ੋਰ ਸ਼ੋਰ ਨਾਲ, ਮੈਂ ਨਾ ਅੱਡੀਆਂ ਨੂੰ ਥੁੱਕ ਲਾ ਲਾ ਕੇ ਭੰਨਣ ਡਿਆ। ਉਹ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਆ ਕਿ ਜਿਹੜੇ ਕਮੈਂਟ ਕਰਦੇ, ਜਿਹੜੇ ਮਗਰ ਦੇ ਕਹੇ, "ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ", ਯਾਰ ਕੋਈ ਸ਼ਰਮ ਕਰੋ। ਮੈਂ ਕਹਿੰਦਾ ਕਿ ਜਿਹੜਾ ਅੰਮਿ੍ਤਪਾਲ ਸਿੰਘ ਮਾਹਰੋ ਆ, ਬੜਾ ਇਤਿਹਾਸ ਦੱਸਦਾ, ਵਿੱਚ ਤੁਕਾਂ ਦੱਸਦਾ, ਇਹਨੂੰ ਇਹ ਨਹੀਂ ਪਤਾ ਕਿ ਅਕਿਰਤ ਘਣ ਕੌਣ, ਕਿਹਨੂੰ ਕਹਿੰਦੇ ਨੇ, ਇਹ ਅਕਿਰਤ ਘਣ ਹੈ। ਔਰ ਦੂਸਰੀ ਗੱਲ ਆ ਕਿ ਮੈਂ ਦਮਦਮੀ ਟਕਸਾਲ ਵਾਲੇ ਜਿਹੜੇ ਬਾਬੇ ਨੇ ਧੁੰਮਾ ਜੀ, ਹਰਨਾਮ ਸਿੰਘ ਜੀ, ਮੈਂ ਉਹਨਾਂ ਨੂੰ ਇੱਕ ਗੱਲ ਬੇਨਤੀ ਕਰਦਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਪਹੁੰਚਾ ਵੀ ਦਿਓ ਉਹਨਾਂ ਤੱਕ। ਸੁਣਨ ਦੇ ਵਿੱਚ ਆਇਆ ਕਿ ਜਿੱਥੇ ਜਿੱਥੇ ਅੰਮਿ੍ਤਪਾਲ ਮਾਹਰੋ ਕਹਿੰਦਾ ਰਿਹਾ ਸੀ ਔਰ ਮਾਹਰੋ ਦੀ ਮਦਦ ਬੜੀ ਕੀਤੀ ਬਾਬਿਆਂ ਨੇ, ਧੁੰਮਿਆਂ ਨੇ, ਭਿੰਡਰਾਂਵਾਲੇ ਨੇ। ਵੇਖਿਆ, ਇਹ ਤੁਹਾਡਾ ਹੀ ਪਾਲਿਆ ਹੋਇਆ ਬੰਦਾ ਜਿਹੜਾ ਤੁਹਾਨੂੰ ਹੀ ਕਹਿੰਦਾ ਮੈਂ ਨਹੀਂ ਮੰਨਦਾ, ਇਹ 'ਚ ਖੂਨ ਹੀ ਹੈ ਨਹੀਂ। ਬਾਬੇ ਦੀਪ ਸਿੰਘ ਦੀ ਸੰਪਰਦਾ ਦਾ ਜਿਹੜਾ ਮੁਖੀ ਬਣਦਾ, ਇਹਦੇ ਵਿੱਚ ਹੈ ਹੀ ਨਹੀਂ ਕੋਈ ਗੁਣ ਹੀ ਹੈ ਨੀਗਾ। ਦਮਦਮੀ ਟਕਸਾਲ ਦਾ ਖੂਨ ਹੀ ਹੈ ਨੀਗਾ। ਇਹ ਸਿੱਖ ਹੀ ਹੈ ਨੀਗੇ, ਇਹ ਜਥੇਦਾਰ ਹੀ ਹੈ ਨੀਗੇ। ਮੈਂ ਸਾਰਿਆਂ ਨੂੰ ਨਕਾਰਦਾ, ਇਹ ਕਹਿਣ ਡਿਆ ਮਾਹਰੋ।
اور میں ماہرو نوں کہنا چاہندا کہ توں اکرت گھن، اکرت گھن، بھائی گرداس دیاں واراں وی پڑھ لیا کر۔ اوہدے وچ دسیا کہ اکرت گھن دی کی دشا ہوندی اے، کڈا ماڑا ہوندا۔ کہندے کہ چوڑھی بندے دی کھوپڑی دے وچ کتے دا ماس رنھ کے کھڑدی آ۔ سنی جاؤ میری گل۔ تے اوہنے کپڑے نال ڈھکیا تے لاگوں تری جاندی۔ کسے نے پچھیا، "ایہہ کی اے؟" کہندے جی ایہہ نا کتے دی کھوپڑی دے وچ، بندے دی کھوپڑی دے وچ کتے دا ماس رنھیا۔ تے کہندے، "ایڈی گندی چیز ڈھکی کیوں؟" ہاں جی، کہندے ڈھکی تاں کر کے کتے اکرت گھن دی نگاہ نہ پے جے۔ ایہہ ذکر اے بھائی گرداس دیاں واراں دیاں، تے ماہرو پڑھ لیا کر ایہنوں، بھائی گرداس دیاں واراں نوں۔ توں ایڈا اکرت گھن اے۔ شرومنی گردوارا پربندھک کمیٹی نے وکیل دے کے تہاڈی پیروی کرائی سی، تہانوں چھڈایا سی۔ تے نالے ایماندار تے توں بندہ۔ فیر تسیں لوکاں نے 92 جیہڑے MLA جتائے آ، وچ کہن ڈیا تہاڈے ای سٹیٹ توں اک بندہ سپیچ کر رہیا وی نہنگ سنگھ ای آ۔ اوہ اسیں اکالیاں نوں ہراؤنا سی، اسیں کانگریس نوں ہراؤنا سی، اسیں آم دی ਸਰਕਾਰ بنائی۔ تے جے سرکار بنائی اے تے ہن سرکار نہیں کوئی سٹینڈ لیندی، تہاڈے چنے ہوئے آ، ਤੁਹਾਡੇ کنڈے بیجے ہوئے آ۔ تے دوش تسیں گیانی ہرپریت نوں دیندے۔ اک منٹ سنیو، اک سپیچ سنیو تے کہن کی ڈیا، کہندا میں وی نہیں مندا، فیر کی ہرپریت نوں ڈک لیا۔
تاں ہوؤگا، ایڈی کڈی کو پہاڑ ڈگ پیا جے ہیگے آ تاں۔
آہو۔
کوئی اک کم تاں دسو ایہناں نے کیتا جتھੇبندی والا۔ ساਡਾ ਜਥੇਦਾਰ ਉਹ ਹੋਊਗਾ ਜਿਹਨੇ ਸਾਨੂੰ ਅਹਿਸਾਸ ਕਰਾਤਾ ਓਏ, ਸਾਡੇ ਹੁੰਦਿਆਂ ਤੁਹਾਡੀ ਹਵਾ ਵੱਲ ਨਹੀਂ ਕੋਈ ਝਾਕ ਸਕਦਾ। ਤੂੰ ਨੌਜਵਾਨ ਧੀ ਆ 20 ਸਾਲਾਂ ਦੀ, ਜਾ ਇੱਥੋਂ ਤੁਰ ਕੇ ਦਿੱਲੀ ਦੀ ਲਾਲ ਕਿਲੇ ਨੂੰ ਹੱਥ ਲਾ ਕੇ ਆਉਂਦਿਆਂ ਤੱਕ ਤੇਰੇ ਵੱਲ ਕੋਈ ਅੱਖ ਨਹੀਂ ਚੱਕੂਗਾ। ਮੈਂ ਜਥੇਦਾਰ ਆ, ਉਹ ਸਾਡਾ ਜਥੇਦਾਰ ਹੋਊਗਾ। ਉਹ ਇੱਥੇ ਤਾਂ ਧੀ ਘਰੋਂ ਨਿਕਲਣ ਤੋਂ ਕੋਈ ਬਾਅਦ ਚਾਹੇ ਪਹਿਲੋਂ ਕਿਡਨੈਪ ਹੋ ਜਾਂਦੀ ਆ। ਅਸੀਂ ਇਹਨਾਂ ਪਜਾਮਿਆਂ ਵਾਲਿਆਂ ਨੂੰ ਕਿਵੇਂ ਕਹਿ ਦਈਏ ਸਾਡਾ ਜਥੇਦਾਰ ਆ? ਕਿਵੇਂ ਕਹਿ ਦਈਏ ਜਥੇਦਾਰ ਆ? ਜਥੇਦਾਰ ਐਵੇਂ ਨਹੀਂ ਬਣਦੇ। ਜਥੇਦਾਰਾਂ ਨੂੰ ਬੱਚੇ ਸ਼ਹੀਦ ਕਰਾਉਣੇ ਪੈਂਦੇ ਆ। ਜਥੇਦਾਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਵਾਂਗੂ ਆਪਦੇ ਬੱਚਿਆਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਉਂਦੀ ਆ ਹਕੂਮਤ। ਬੁਲਟ ਪ੍ਰੂਫ ਗੱਡੀਆਂ 'ਚ ਨਹੀਂ ਘੁੰਮਦੇ। ਅਸੀਂ ਕਹਿੰਦੇ ਆ ਸਾਡੇ ਜਥੇਦਾਰ ਚੌਪਰ ਰੱਖਣ, ਪ੍ਰਾਈਵੇਟ ਜੈਟ ਰੱਖਣ। ਯਾਰ, ਸਾਡੀ ਸਿੱਖ ਕੌਮ ਦੇ ਮੁਖੀ ਆ ਸਾਡੇ ਜਥੇਦਾਰ ਆ, ਵੱਡੀ ਤੋਂ ਵੱਡੀ ਸਿਕਿਉਰਿਟੀ ਰਹਿਣ ਇਹਨਾਂ ਦੇ ਨਾਲ, ਟੈਂਕ ਚੱਲਣ ਜਦੋਂ ਤੁਰਦੇ ਆ, ਪਤਾ ਤਾਂ ਲੱਗੇ ਸਿੱਖਾਂ ਦਾ ਜਥੇਦਾਰ ਆ। ਤੇ ਉਹ ਤਾਂ ਹੀ ਚੱਲਣਗੇ ਨਾ ਜੇ ਉਹਨਾਂ 'ਚ ਹੋਊਗਾ ਕੁਛ। ਕੱਲਾ ਬਿਆਨ ਦੇਣ ਵਾਲਾ ਜਥੇਦਾਰ ਨਹੀਂ ਹੋਣਾ ਚਾਹੀਦਾ।
ਕਿੱਥੋਂ ਇਨਸਾਫ ਭਾਲਦੇ ਹੋ ਤੁਸੀਂ? ਜੇ ਇੱਥੇ ਬੈਠੇ ਆ, ਇਹ ਕਿਸੇ ਨੂੰ ਦੁੱਖ ਨਹੀਂ ਹੈਗਾ ਇਹਨਾਂ ਨੂੰ। ਇਹ ਤਾਂ ਉਹੀ ਸੀ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ ਚਾਰ ਮੋਏ ਤੋ ਕਿਆ ਹੋਆ ਜੀਵਤ ਕਈ ਹਜ਼ਾਰ। ਕੋਈ ਵਾਰ ਦੂਗਾ? ਕੀ ਇਹਨਾਂ ਦੇ ਬੱਚੇ ਨਹੀਂ ਹੈਗੇ? ਕਦੇ ਮੂੰਹ ਵੇਖਿਆ ਤੁਸੀਂ ਉਹਨਾਂ ਦਾ ਕਿੱਥੇ ਆ ਕਿੱਥੇ ਨਹੀਂ? ਇਹ ਮੇਰੀ ਸਟੇਟਮੈਂਟ ਆ, ਇਹ ਮੇਰੇ ਬਿਆਨ ਆ, ਇਹ ਇਹਨਾਂ ਦੇ ਪਰਿਵਾਰਾਂ ਦੇ ਨਹੀਂ। ਇਹਨਾਂ ਨਾਲ ਉਹ ਗੁੱਸੇ ਨਾ ਹੋ ਜਾਣ ਕਿਤੇ। ਭਾਈ ਅੰਮਿ੍ਤਪਾਲ ਸਿੰਘ ਵਾਰਸ ਪੰਜਾਬ ਦੇ ਦੁਬਈ ਤੋਂ ਆਉਂਦੇ ਆ, ਮੈਂ ਮਿਲਣ ਜਾਨਾ।
ਸਾਰੀ ਰਾਤੀ।
ਉਹਨਾਂ ਨੇ ਪੁੱਛਿਆ ਵੀ ਕੀ, ਮੈਂ ਕਿਹਾ ਬਾਈ ਜੀ ਆਹ ਚੱਕਰ ਆ ਵੀ ਮੈਂ ਨਹੀਂ ਵਿਚਰਨਾ ਚਾਹੁੰਦਾ ਇਹਨਾਂ ਦੇ ਵਿੱਚ। ਉਹ ਕਹਿੰਦੇ ਵੀ ਮੈਂ ਜਾਊਂਗਾ। ਮੈਂ ਕਿਹਾ ਨੁਕਸਾਨ ਹੋਊਗਾ, ਤੇਰੇ ਨਾਲ ਨਹੀਂ ਖੜਨਾ। ਕਹਿੰਦੇ ਨਹੀਂ ਖੜਨਗੇ। ਹਰੇਕ ਮੁਖੀ ਨੂੰ ਮਿਲਣ ਗਏ ਆ ਜਥੇਬੰਦੀ ਦੇ ਨਾਲ ਲੱਗੇ, ਹਰੇਕ ਮੁਖੀ ਨਾਲ ਫੋਟੋ ਵੀਡੀਓ, ਹਰੇਕ ਮੁਖੀ ਦੇ ਪੈਰੀਂ ਹੱਥ ਲਾਏ ਆ, ਬਰੋਬਰ ਬੈਠੇ ਆ ਵੀ ਔਖੇ ਵੇਲੇ ਖੜਨਗੇ। ਤੇ ਜੇ ਉਹ ਸੱਚੀਂ ਹੀ ਖੜਨਗੇ ਨਾ, ਜੇ ਉਹ ਸੱਚੀਂ ਹੀ ਖੜੇ ਆ, ਤੇ ਮੈਂ ਕਹਿੰਦਾ 24 ਘੰਟਿਆਂ ਦੇ ਵਿੱਚ ਬੱਚੇ ਸਾਡੇ ਪੰਜਾਬ ਹੋਣਗੇ। ਜਿਹੜੀ ਗੌਰਮੈਂਟ ਡਿਬਰੂਗੜ੍ਹ ਜੇਲ੍ਹ ਇਹਨਾਂ ਨੂੰ ਬੰਦ ਕਰੀ ਬੈਠੀ ਆ ਨਾ, ਇਹਨਾਂ ਦੇ ਨਾਲ 30 ਸਿੰਘ ਹੋਰ ਆ, 50 ਹੋ ਗਏ ਹੋਣਗੇ ਟੋਟਲ। ਉਹਨਾਂ ਨੂੰ ਆਮ ਆਦਮੀ ਪਾਰਟੀ ਲਿਆ ਸਕਦੀ ਹੈ? ਉਹਨਾਂ ਦਾ ਸੀਐਮ ਆ। ਤੇ ਜੇ ਕਹਿ ਦਈਏ ਵੀ ਤੁਸੀਂ ਜਥੇਦਾਰਾਂ ਨੂੰ ਨਾ ਬੋਲੋ, ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕਿਆ ਕਿਵੇਂ? ਉਹ ਜਿਨ੍ਹਾਂ ਨੇ ਸਾਡੇ ਸਿੰਘ ਬੰਦੀ ਕਰਕੇ ਰੱਖੇ ਆ, ਭੁੱਖੇ ਤਿਹਾਏ, ਓਏ ਉਹਨਾਂ ਦੇ ਲੀਡਰਾਂ ਦੇ ਜਿਹੜੇ ਵਿਆਹ ਅਟੈਂਡ ਕਰੀ ਜਾਂਦੇ ਆ, ਉਹਨਾਂ ਨੂੰ ਅਸੀਂ ਜਥੇਦਾਰ ਕਿਵੇਂ ਮੰਨ ਲਾਂਗੇ? ਚੱਡੇ ਦੇ ਵਿਆਹ ਤੇ ਨਹੀਂ ਗਿਆ ਗਿਆਨੀ? ਗਿਆਨੀ ਹੀ ਕਵਾਂਗੇ ਜੀ। ਜਥੇਦਾਰ ਤਾਂ ਫਿਰ ਜਦੋਂ ਹੋਊਗਾ ਉਦੋਂ ਕਹਿ ਦਾਂਗੇ ਵੀ ਹੁਣ ਜਥੇਦਾਰੀ ਆ ਭਾਈ। ਨਾਲ ਤੁਰਾਂਗੇ ਅਸੀਂ। ਕੁਰਬਾਨ ਹੋਣ ਵਾਲੇ ਲੱਖਾਂ ਹੀ ਸਿੰਘ ਨੇ, ਲੱਖਾਂ ਹੀ ਬੀਬੀਆਂ ਨੇ, ਨੌਜਵਾਨ ਭੈਣਾਂ ਨੇ। ਅੱਜ ਕੱਲ੍ਹ ਦੀਆਂ ਜਥੇਬੰਦੀਆਂ ਤੇ ਜਥੇਦਾਰਾਂ ਤੋਂ ਕੁਰਬਾਨ ਹੋਣ ਲਈ ਤਿਆਰ ਆ। ਉਹ ਕੋਈ ਇੱਕ ਗੁਣ ਤਾਂ ਦੱਸੋ ਇਹਨਾਂ ਦੇ ਵਿੱਚ ਜਥੇਦਾਰਾਂ ਵਾਲਾ ਹੈਗਾ। ਇਤਿਹਾਸ ਨਾ ਤੁਸੀਂ ਉਹ ਪੜ੍ਹੋ। ਜੇ ਅਸੀਂ ਕਹਿ ਦਈਏ, ਉਹ ਯਾਰ ਕੱਲ੍ਹ ਦਾ ਸ਼ੋਰ ਆ ਤੂੰ, ਤੈਨੂੰ ਕੀ ਪਤਾ ਵੀ ਐਂ ਕੀਤਾ, ਅਸੀਂ ਤਾਂ ਐਂ ਕੀਤਾ, ਸਿੰਘਾਂ ਨੇ ਐਂ ਕੀਤਾ। ਜਿਹੜਾ ਕੰਮ ਮੇਰੇ ਦਾਦੇ ਨੇ ਕੀਤਾ ਸੀ, ਉਹਦੇ ਪੈਸੇ ਮੇਰੇ ਪਿਓ ਨੂੰ ਨਹੀਂ ਮਿਲੇ। ਤੇ ਜਿਹੜੀਆਂ
ਖਾਲਸਾ ਜੀ, ਆਹ ਜਿਹੜਾ ਕਹਿਣ ਡਿਆ ਕਿ ਮੈਂ ਮੰਨਦਾ ਨਹੀਂ ਕਿ ਹਰਪ੍ਰੀਤ ਨੂੰ, ਕਿਸੇ ਨੂੰ ਵੀ ਨਹੀਂ ਮੰਨਦਾ। ਔਰ ਮੈਂ ਮਾਹਰੋ ਨੂੰ ਦੱਸਾਂ ਕਿ ਹਰਪ੍ਰੀਤ ਸਿੰਘ ਸਾਹਿਬ ਜਿਹੜੇ ਨੇ, ਇਹੋ ਸਟੇਟਮੈਂਟ ਦੇਣ ਡਏ ਨੇ, ਇਹੋ ਅੱਗੇ ਲੱਗ ਕੇ ਗੱਲ ਕਰਨ ਡਏ ਨੇ। ਬਾਕੀ ਤੁਸੀਂ ਕਸਰ ਤੇ ਕੋਈ ਛੱਡੀ ਨਹੀਂ। ਅਕਾਲੀ ਦਲ ਨੂੰ ਭੰਡ ਭੰਡ ਕੇ, ਸ਼੍ਰੋਮਣੀ ਕਮੇਟੀ ਨੂੰ ਭੰਡ ਭੰਡ ਕੇ ਤੁਸੀਂ ਆਪਣੇ ਪੈਰਾਂ ਤੇ ਕੁਹਾੜਾ ਮਾਰਨ ਡਏ ਜੇ ਆਪ।
ਔਰ ਸ਼੍ਰੋਮਣੀ ਕਮੇਟੀ ਨੇ ਹਰ ਵਾਰੀ ਹਰ ਇੱਕ ਸਿੱਖ ਜਥੇਬੰਦੀ ਦਾ ਕੋਈ ਵੀ ਆਗੂ ਰਿਹਾ, ਭਾਵੇਂ ਅੰਮ੍ਰਿਤਪਾਲ ਸੀ, ਭਾਵੇਂ ਸੰਘਰਸ਼ ਦੌਰਾਨ ਕੋਈ ਵੀ ਜਥੇਬੰਦੀ ਦੇ ਸਿੰਘ ਦੀ ਜਿਹੜੀ ਪੈਰਵਾਈ ਉਹ ਸ਼੍ਰੋਮਣੀ ਕਮੇਟੀ ਕਰਦੀ ਰਹੀ ਆ। ਮਾਹਰੋ ਦੀ ਵੀ ਜਿਹੜੀ ਪੈਰਵਾਈ ਜੀ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵਕੀਲਾਂ ਨੇ ਕੀਤੀ ਆ। ਉਹ ਇਹ ਅਕਿਰਤ ਘਣ ਵਾ, ਇਹ ਪਹਿਲੋਂ ਦੱਸੇ ਕਿ ਤੁਹਾਡਾ MP ਆ ਸਿਮਰਨਜੀਤ ਸਿੰਘ ਮਾਨ, ਤੁਸੀਂ ਕੀ ਕੀਤਾ ਜੇ? ਨਾ ਤੇ ਕਿਸਾਨਾਂ ਦੇ ਹੱਕ 'ਚ ਆ, ਨਾ ਇਹ ਕਿਸੇ ਜਥੇਬੰਦੀ ਦੇ ਜਥੇਦਾਰ ਨੂੰ ਜਥੇਦਾਰ ਮੰਨਦਾ ਵਾ। ਇਹ ਮੰਨਦਾ ਕਿਹਨੂੰ ਹੈ, ਸਪਸ਼ਟ ਤੇ ਕਰਦੇ। ਔਰ ਇਹੋ ਜਿਹੜੇ ਬੰਦੇ ਨੇ, ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਇਹ ਵਿਕਾਊ ਹੋਏ ਬੰਦੇ ਨੇ। ਇਹੋ ਜਿਹੇ ਲੋਕਾਂ ਨੂੰ ਬਾਹਰੋਂ ਪੈਸਾ ਆਉਂਦਾ, ਫੰਡਿੰਗ ਆਉਂਦੀ ਆ। ਔਰ ਇਹੋ ਜਿਹੇ ਬੰਦਿਆਂ ਤੋਂ ਸੁਚੇਤ ਰਹੋ। ਔਰ ਜਿਹੜੇ ਮਗਰ ਲਾਈ ਜਾਂਦੇ ਨਾ ਨਾਅਰੇ ਤੇ ਕਮੈਂਟ ਕਰਦੇ ਆ, ਇਹਨਾਂ ਨੂੰ ਵੀ ਕੋਈ ਥੋੜ੍ਹੀ ਬਹੁਤ ਸ਼ਰਮ ਕਰਨੀ ਚਾਹੀਦੀ ਆ। ਯਾਰ, ਇਹ ਸਿੱਖਾਂ ਦੀ ਸਿਰਮੌਰ ਜਥੇਬੰਦੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਹਰ ਵਾਰੀ ਅਕਾਲੀ ਦਲ ਨੇ ਹਰ ਇੱਕ ਦਾ ਮੁੱਦਾ ਚੁੱਕਿਆ, ਨਾਲ ਸਾਥ ਦਿੱਤਾ। ਤੁਸੀਂ ਅਕਿਰਤ ਘਣ ਜੇ, ਅਕਿਰਤ ਘਣ। ਤੁਹਾਡਾ ਕੰਮ ਹੀ ਹੈ ਸਿਰਫ ਭੰਡਣਾ। ਆਉਣਾ ਵੀ ਤੁਸੀਂ ਇਹਨਾਂ ਦੇ ਕੋਲ ਆ, ਸਹਾਇਤਾ ਵੀ ਤੁਸੀਂ ਇਹਨਾਂ ਦੇ ਕੋਲੇ ਰਹਿਣਾ, ਇਹਨਾਂ ਦੇ ਬਰਖਲਾਫ ਬੋਲਣਾ। ਮੈਂ ਤੇ ਕਹਿੰਦਾ ਕਿ ਯਾਰ ਹੈ ਕੀ ਇਹ, ਤੁਹਾਡੇ ਪੱਲੇ ਕੀ ਹੈਗਾ? ਗਿਆਨੀ ਹਰਪ੍ਰੀਤ ਨੇ, ਹਰਪ੍ਰੀਤ ਸਿੰਘ ਸਤਿਕਾਰਯੋਗ ਨੇ, ਇਹਨਾਂ ਨੇ ਮਸਲਾ ਚੁੱਕਿਆ ਵਾ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਜਿਹੜੇ ਸਿੰਘ ਨੇ ਉਹ ਪੰਜਾਬ 'ਚ ਤਬਦੀਲ ਕੀਤੇ ਜਾਏ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਟੇਟਮੈਂਟ ਦਿੱਤੀ ਆ, ਸ਼੍ਰੋਮਣੀ ਕਮੇਟੀ ਜ਼ੋਰ ਲਾਉਣ ਡਈ ਆ। ਅੰਮ੍ਰਿਤਪਾਲ ਮਾਹਰੋ ਨੂੰ ਮੈਂ ਕਹਿੰਦਾ ਜਾਓ CM ਸਾਹਿਬ ਦੇ ਕੋਲ, ਜਿਹਨੂੰ ਵੋਟਾਂ ਪਾ ਪਾ ਕੇ ਤੁਸੀਂ ਬਣਾਇਆ ਵਾ। ਔਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਜਿਹੜਾ ਧਰਨਾ ਲਾਉਂਦਾ, ਚੱਲ ਸ੍ਰੀ ਅਕਾਲ ਤਖਤ ਸਾਹਿਬ, ਚੱਲ ਦਰਬਾਰ ਸਾਹਿਬ ਚੱਲ। ਅਸਲ 'ਚ ਤੇ ਧਰਨਾ ਚਾਹੀਦਾ ਮਾਨ ਦੀ ਕੋਠੀ ਅੱਗੇ, ਸਰਕਾਰ ਦੀ ਕੋਠੀ ਅੱਗੇ, ਜਿਨ੍ਹਾਂ ਨੇ ਇਹ ਕੰਮ ਇੱਧਰ ਲਿਆਉਣਾ। ਧਰਨਾ ਚਾਹੀਦਾ ਸੀ DC ਦੀ ਕੋਠੀ ਅੱਗੇ। ਉੱਧਰ ਪਤਾ ਕਿਉਂ ਨਹੀਂ ਜਾਂਦੇ? ਇਹ ਤੁਹਾਨੂੰ ਪਤਾ ਹੀ ਆ ਫਿਰ ਜੋ ਹਾਲਤ ਉਹ ਕਰਦੇ ਹੁੰਦੇ ਆ। ਇਹ ਤੇ ਆਪਣੇ ਆ। ਇਹ ਵਿਰਾਸਤੀ ਮਾਰਗ ਤੇ ਛੱਡ ਕੇ ਭਾਵੇਂ ਤੁਸੀਂ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਦੇ ਲਾਗੇ ਬਹਿ ਜਾਂਦੇ, ਇਹਨਾਂ ਨੇ ਕੀ ਕਹਿਣਾ ਸੀ? ਇਹ ਤੁਹਾਡੇ ਆਪਣੇ, ਇਹਨਾਂ ਨੇ ਨਹੀਂ ਕਹਿਣਾ। ਤਾਂ ਤੁਸੀਂ ਇੱਕ ਸਿਆਸਤ ਕਰ ਰਹੇ ਜੇ, ਸਿਆਸਤ। ਇਲੈਕਸ਼ਨ ਆ ਗਈ ਨਾ 2024 ਦੀ, ਇਹ اک ਸਿਆਸੀ ਲਾਹਾ ਲੈਣ ਤੋਂ ਇਲਾਵਾ ਹੋਰ ਕੁਛ ਨਹੀਂ ਹੈਗਾ। ਭਾਈ, ਤੁਸੀਂ ਇਹਨਾਂ ਦੇ ਨਾਲ ਤੁਰੋ, ਇਹਨਾਂ ਦੇ ਸਹਿਯੋਗ ਲਓ, ਇਹਨਾਂ ਦੇ ਘੱਟੋ ਘੱਟ ਵਰਖਲਾਫੀ ਤਾਂ ਕਰੋ ਜਿਹੜੇ ਤੁਹਾਡੇ ਹੱਕ 'ਚ ਬੋਲਦੇ ਨੇ। ਇੱਕ ਕਹਾਵਤ ਆ, ਆਪੇ ਫਸੜੀਏ ਤੈਨੂੰ ਕੌਣ ਛਡਾਵੇ, ਉਹ ਹਾਲ ਆ ਤੁਹਾਡਾ। ਅੱਛਾ, ਜਿਹੜਾ ਆਉਂਦਾ, ਚੱਲ ਦਰਬਾਰ ਸਾਹਿਬ ਧਰਨਾ, ਚੱਲ ਉਹਦਾ। ਅੱਛਾ, ਜੇ ਤੇ ਤੁਹਾਨੂੰ ਸ਼੍ਰੋਮਣੀ ਕਮੇਟੀ ਤੋਂ ਦਿੱਕਤ ਵਾ ਜਾਂ ਇਹਨਾਂ ਨੇ ਕੋਈ ਧੱਕਾ ਧਰਨਾ ਕੀਤਾ, ਫਿਰ ਤੁਹਾਡਾ ਫਰਜ਼ ਬਣਦਾ ਇੱਥੇ ਧਰਨਾ ਲਾਉਣ ਦਾ। ਜੇ ਤੁਹਾਡੇ ਨਾਲ ਵਧੀਕੀ ਕੀਤੀ ਹੈ ਸਰਕਾਰ ਨੇ, ਉਹ ਸ਼੍ਰੋਮਣੀ ਕਮੇਟੀ ਤੇ ਵੈਸੇ ਵੀ ਤੁਹਾਡੇ ਹੱਕ 'ਚ ਬੋਲਣ ਡਈ ਆ, ਸਿੰਘ ਸਾਹਿਬ ਤੇ ਅੱਗੇ ਤੁਹਾਡੇ ਹੱਕ 'ਚ ਬਿਆਨ ਦਿੰਦੇ ਆ, ਗਿਆਨੀ ਹਰਪ੍ਰੀਤ ਸਿੰਘ ਤੇ ਅੱਗੇ ਸਰਕਾਰ ਤੇ ਦਬਾਅ ਬਣਾਉਣ ਡਏ ਕਿ ਡਿਬਰੂਗੜ੍ਹ ਕੀ ਜੇਲ੍ਹ ਦੇ ਜਿਹੜੇ ਸਾਡੇ ਸਿੰਘ ਨੇ ਉਹਨਾਂ ਨੂੰ ਪੰਜਾਬ 'ਚ ਤਬਦੀਲ ਕੀਤੇ ਜਾਏ, ਤੇ ਫਿਰ ਤੁਹਾਡਾ ਧਰਨਾ ਵੀ ਬਣਦਾ, ਉੱਥੇ ਜਾ ਕੇ ਲਾਓ। ਆਪਣਿਆਂ ਤੇ ਦੋਸ਼ ਲਾਉਣੇ, ਹੈਵੀ ਹੋਣਾ ਬੜਾ ਸੌਖਾ। ਹੁਣ ਵੇਖਿਆ ਨਾ ਉੱਥੇ ਬਾਰਡਰ ਤੇ ਕੀ ਹੋਣ ਡਿਆ ਵਾ, ਘਨੌਰੀ ਬਾਰਡਰ ਤੇ ਕੀ ਹੋਇਆ, ਬਗਾਨੇ ਪੁੱਤ ਸਿੱਧੇ ਕਰ ਦਿੰਦੇ ਆ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਵੀ ਦੁੱਖ ਵਾ, ਮੈਂ ਵੀ ਜੋਧਪੁਰ ਜੇਲ੍ਹ ਕੱਟੀ ਆ, ਮਾਹਰੋ ਤੂੰ ਚ ਜ਼ਿਆਦਾ ਨਹੀਂ ਤੈਨੂੰ ਸੰਤਾਪ ਝੱਲਿਆ। ਇੱਥੇ ਬੜੇ ਬੜੇ ਸਿੰਘ ਨੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲੇ ਨੇ। ਉਹ ਸ਼੍ਰੋਮਣੀ ਕਮੇਟੀ ਔਰ ਅਕਾਲ ਤਖਤ ਸਾਹਿਬ ਦੇ ਜਾਂ ਹੋਰ ਸਤਿਕਾਰਯੋਗ ਹਸਤੀਆਂ ਜਿਹੜੀਆਂ, ਉਹਨਾਂ ਦੀ ਮੁਖਾਲਫਤ ਤੁਹਾਨੂੰ ਕਰਨੀਆਂ ਸ਼ੋਭਾ ਨਹੀਂ ਦਿੰਦੀਆਂ। ਡਿਬਰੂਗੜ੍ਹ ਵਾਲੇ ਜਿਹੜੇ ਸਿੰਘ ਨੇ, ਉਹ ਆਉਣੇ ਚਾਹੀਦੇ ਆ, ਅਸੀਂ ਵੀ ਕਹਿੰਦੇ ਆਉਣੇ ਚਾਹੀਦੇ ਨੇ, ਪਰ ਉਹਦਾ ਇੱਕ ਤਰੀਕਾ ਵਾ, ਇਹਨਾਂ ਸਾਰਿਆਂ ਨਾਲ ਲੈ ਕੇ ਤੁਰੋ। ਬਖਤੋਈਆਂ ਕਰੋਗੇ, ਇੱਕ ਦੂਜੇ ਦੀਆਂ ਲੱਤਾਂ ਖਿੱਚੋਗੇ, ਤੇ ਫਿਰ ਤੁਹਾਡੇ ਨਾਲ ਕੌਣ ਤੁਰੇਗਾ? ਮੈਂ ਮਾਹਰੋ ਨੂੰ ਕਹਿੰਦਾ ਕਿ ਮਾਹਰੋ ਬਹੁਤ ਗਲਤ ਬੰਦਾ ਵਾ, ਇਹ ਏਜੰਟ ਵਾ, ਇਹ ਤਾਂ ਬਾਬੇ ਬੁੱਢੇ ਦਲ ਦੇ ਮੁਖੀ ਦੇ ਉੱਤੇ ਜਾਂ ਦੂਜੇ ਸਿੱਖ ਜਥੇਬੰਦੀਆਂ ਦੇ ਆਗੂ ਤੇ ਕਿੰਤੂ ਪਰੰਤੂ ਕਰ ਰਿਹਾ ਕਿ ਉਹਨੂੰ, ਬਾਬੇ ਬੁੱਢੇ ਦਲ ਦੇ ਮੁਖੀ ਨੂੰ ਜ਼ੈਡ ਸੁਰੱਖਿਆ ਮਿਲੀ ਆ, ਮੈਨੂੰ ਕਿਉਂ ਨਹੀਂ ਮਿਲੀ? ਉਹਦੇ ਕੋਲ ਗੱਡੀ ਆ, ਮੇਰੇ ਕੋਲ ਕਿਉਂ ਨਹੀਂ ਗੱਡੀ? ਮਤਲਬ ਕੁਛ ਨਾ ਕੁਛ ਇਹਦੀ ਜਿਹੜੀ ਮਨਸ਼ਾ ਠੀਕ ਨਹੀਂ ਆ। ਇਹੋ ਜਿਹੇ ਬੰਦਿਆਂ ਤੋਂ ਬਚੋ ਤੇ ਸੁਚੇਤ ਰਵੋ। ਸਾਰੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲੀ ਦਲ ਦੇ ਸਹਿਯੋਗ ਦੇ ਨਾਲ ਇਹ ਮੁੱਦਾ ਚੁੱਕਣ। ਔਰ ਮੈਂ ਕਹਿੰਦਾ ਕਿ ਬੜੀ ਛੇਤੀ ਜਿਹੜੇ ਡਿਬਰੂਗੜ੍ਹ ਵਾਲੇ ਜਿਹੜੇ ਸਾਡੇ ਸਿੱਖ ਭਾਈ ਆ, ਉਹ ਪੰਜਾਬ ਤਬਦੀਲ ਹੋ ਸਕਦੇ ਆ। ਤੁਹਾਡੀਆਂ ਐਦਾਂ ਦੀਆਂ ਕਰਤੂਤਾਂ ਕਰਕੇ ਕਈ ਕੰਮ ਖਰਾਬ ਹੋਏ ਨੇ। ਸੋ ਇਹਨਾਂ ਨਾਲ ਬੈਠ ਕੇ ਗੱਲ ਕਰੋ, ਕਿਸੇ ਤਰੀਕੇ ਨਾਲ ਗੱਲ ਕਰੋ, ਇਹਨਾਂ ਦੀ ਮੁਖਾਲਫਤ ਨਾ ਕਰੋ। ਇੱਕ ਇਕੱਠ ਦੇ ਵਿੱਚ ਉਹ ਪਾਵਰ ਵਾ ਨਾ, ਉਹ ਕੱਲੇ ਕੱਲੇ ਦੇ ਵੱਸ ਦਾ ਕੰਮ ਨਹੀਂ, ਨਾ ਕਦੇ ਤਾਂ ਹੋਇਆ ਤੇ ਨਾ ਹੋਣਾ ਹੀ ਆ।
ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।